ਤੁਹਾਨੂੰ ਮਿਲਾਂਦੇ ਹਾਂ ਡਾਕਟਰ ਅਸ਼ਵਨੀ ਚੌਧਰੀ ਨਾਲ, ਜੋ ਡੀਐਮਸੀ ਲੁਧਿਆਣਾ ਵਿਖੇ ਮੈਡੀਕਲ ਸੁਪਰੀਟੈਂਡੈਂਟ ਨੇ। ਹਾਲਾਂਕਿ ਆਪਣੀ ਜ਼ਿੰਦਗੀ ਦੇ ਇਸ ਮੁਕਾਮ ਤੇ ਉਹ ਪੂਰੀ ਤਰ੍ਹਾਂ ਸਫਲ ਨੇ ਤੇ ਆਰਾਮ ਨਾਲ ਜੀਵਨ ਬਸਰ ਕਰ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚ ਇੱਛਾ ਸੀ ਕਿ ਆਪਣੀ ਉਸ ਧਰਤੀ ਤੇ ਜਾ ਕੇ ਸੇਵਾ ਕੀਤੀ ਜਾਵੇ ਜਿੱਥੇ ਉਹ ਪੜ੍ਹੇ ਤੇ ਆਪਣੇ ਦੋਸਤਾਂ ਨਾਲ ਸਾਈਕਲ ਤੇ ਘੁੰਮਦੇ ਹੁੰਦੇ ਸਨ। ਇਲਾਕੇ ਪ੍ਰਤੀ ਇਸੀ ਪਿਆਰ ਨੂੰ ਲੈ ਕੇ ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਮੈਡੀਕਲ ਸੇਵਾਵਾਂ ਦੇਣ ਦਾ ਪ੍ਰਣ ਕੀਤਾ ਹੈ। ਜਿਸ ਨੂੰ ਲੈ ਕੇ ਉਹ ਡੀਐਮਸੀ ਲੁਧਿਆਣਾ ਤੇ ਐਨਐਫਐਲ ਹਸਪਤਾਲ ਦੇ ਨਾਲ ਇੱਕ ਸੰਯੁਕਤ ਫਰੀ ਮੈਗਾ ਮੈਡੀਕਲ ਕੈਂਪ ਦਾ ਆਯੋਜਨ ਕਰਨ ਜਾ ਰਹੇ ਨੇ। ਜਿਸ ਸੰਬੰਧ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਮੈਗਾ ਕੈਂਪ ਦੇ ਵਿੱਚ ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਤੋਂ ਲੈ ਕੇ ਨਿਊਰੋ ਸਰਜਰੀ, ਆਈ ਸਪੈਸ਼ਲਿਸਟ, ਈਐਨਟੀ, ਬੱਚਿਆਂ ਦੇ ਮਾਹਿਰ ਤੇ ਹੋਰ ਮਾਹਿਰ ਡਾਕਟਰ ਪਹੁੰਚਣਗੇ ਤੇ ਫ੍ਰੀ ਮਰੀਜ਼ਾਂ ਦਾ ਇਲਾਜ ਕਰਨਗੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ।
ਇਹ ਸਰ ਸੈਕਟਰ 4 ਐਨਐਫਐਲ ਹਸਪੀਟਲ ਨਇਆ ਨੰਗਲ ਦੇ ਵਿੱਚ ਲੱਗੇਗਾ।
ਹਸਪੀਟਲ ਲੱਗਾ ਸਰ।
ਹਾਂਜੀ।
ਇਹਨੂੰ ਆਯੋਜਨ ਕੌਣ ਕਰ ਰਿਹਾ ਇਸ ਕੈਂਪ ਦਾ?
ਇਹਨੂੰ ਆਯੋਜਨ ਡੀਐਮਸੀ ਹਸਪੀਟਲ ਤੋਂ ਸਾਡੀ ਟੀਮ ਔਰ ਨਾਲ ਐਨਐਫਐਲ ਹਸਪੀਟਲ ਦੀ ਟੀਮ, ਸਪੈਸ਼ਲੀ ਆਪਣੇ ਸੀਜੀਐਮ ਸਾਹਿਬ ਮਿਸਟਰ ਗੋਇਲ, ਡਾਕਟਰ ਸ਼ੇਰਗਿੱਲ ਸਾਹਿਬ, ਉਹ ਕਰਦੇ। ਮੇਨ ਪਰਪਸ ਇਹ ਹੈ ਕਿ ਅਸੀਂ ਇੱਕ ਚੀਜ਼ ਦੇਖੀ ਕਿ ਨੰਗਲ ਏਰੀਆ ਜਿਹੜਾ ਹੈਗਾ, ਇਹਦੇ ਵਿੱਚ ਓਵਰਆਲ ਜਿਹੜਾ ਮੈਡੀਕਲ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਇਹ ਬਹੁਤ ਜ਼ਿਆਦਾ ਡਿਵੈਲਪ ਨਹੀਂ ਹੋ ਪਾਈਆਂ।
ਕੀ ਖਾਸ
ਮੈਂ ਇੱਥੇ ਹੀ ਪੈਦਾ ਹੋਇਆ, ਇੱਥੇ ਮੈਂ ਪੜ੍ਹਿਆ ਹੈਗਾ, ਤੋ ਮੇਰਾ ਇਸ ਏਰੀਆ ਨਾਲ ਬਹੁਤ ਜ਼ਿਆਦਾ ਲਗਾਵ ਹੈ ਔਰ ਬਹੁਤ ਜ਼ਿਆਦਾ ਪ੍ਰੇਮ ਹੈ। ਔਰ ਅਸੀਂ ਹੁਣ ਇਸ ਚੀਜ਼ ਡਿਸਾਈਡ ਕੀਤੀ ਹੈਗੀ ਹੈ, I requested my team at DMC ਕਿ ਅਸੀਂ ਹਰੇਕ ਮਹੀਨੇ ਜਾਂ 2 ਮਹੀਨੇ ਜਾਂ 3 ਮਹੀਨੇ, ਡਿਪੈਂਡਿੰਗ ਅਪਨ ਦਾ ਰਿਕੁਆਇਰਮੈਂਟ, ਇਹ ਜਿਹੜਾ ਸਾਡਾ ਕੈਂਪ ਹੈ, ਇਹ ਸਿਰਫ ਵਨ ਟਾਈਮ ਕੈਂਪ ਨਹੀਂ ਹੋਏਗਾ, this I can assure. ਇਸ ਤੋਂ ਬਾਅਦ ਜਿਤਨੀ ਵੀ ਰਿਕੁਆਇਰਮੈਂਟ ਹੋਏਗੀ, ਜਿਸ ਵੀ ਸਪੈਸ਼ਲਟੀ ਰਿਕੁਆਇਰਮੈਂਟ ਹੋਏਗੀ, ਅਸੀਂ ਹਰ ਮਹੀਨੇ ਜਾਂ 2 ਮਹੀਨੇ 'ਚ ਇੱਕ ਵਾਰ ਜਾਂ 3 ਮਹੀਨੇ 'ਚ ਇੱਕ ਵਾਰ ਅਸੀਂ ਰੈਗੂਲਰਲੀ ਇੱਥੇ ਕੈਂਪ ਲਗਾਵਾਂਗੇ।
ਸਮਾਜ ਕੀ ਕਹਿਣਾ ਚਾਹੋਗੇ?
ਇਹ ਕੈਂਪ 100% ਫ੍ਰੀ ਹੋਏਗਾ।
ਦਵਾਈਆਂ?
ਇੱਕ ਵੀ ਪੈਸਾ ਕਿਸੇ ਕੋਲੋਂ ਨਹੀਂ ਲਿਆ ਜਾ ਸਕੇਗਾ ਜੀ। ਜੋ ਜੋ ਮੈਡੀਸਨ ਸਾਡੇ ਕੋਲ ਅਸੀਂ ਇੰਤਜ਼ਾਮ ਕਰ ਪਾਵਾਂਗੇ, ਉਹ ਕੈਂਪ ਦੇ ਵਿੱਚ ਫ੍ਰੀ ਦਿੱਤੀ ਜਾਏਗੀ। ਬੀਪੀ ਚੈਕਿੰਗ, ਸ਼ੂਗਰ ਚੈਕਿੰਗ, ਇਹ ਸਾਰਾ ਫ੍ਰੀ ਹੋਏਗਾ। ਔਰ ਜਿਹੜਾ ਕੋਈ ਪੇਸ਼ੈਂਟ ਜਿਹਨੂੰ ਹਾਰਟ ਦੀ ਕੋਈ ਦਿੱਕਤ ਹੈ, ਅਗਰ ਇਸ ਤੋਂ ਬਾਅਦ ਉਹ ਡੀਐਮਸੀ ਆਉਂਦਾ, ਉਹਦੀ ਈਕੋ ਜਿਹੜੀ ਆ, that will be 100% free. ਔਰ ਇਸ ਤੋਂ ਇਲਾਵਾ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹੂੰਗਾ ਕਿ ਸਪੈਸ਼ਲੀ ਕੈਟਰੈਕਟ ਸਰਜਰੀ, ਜਿਹਨੂੰ ਆਪਾਂ ਚਿੱਟਾ ਮੋਤੀਆ ਕਹਿ ਦਿੰਦੇ ਹਾਂ, ਉਹਨਾਂ ਬੰਦੇ ਦੀ ਨਜ਼ਰ ਕਮਜ਼ੋਰ ਹੋ ਜਾਂਦੀ, ਚਲੀ ਜਾਂਦੀ ਹੈ। ਡੀਐਮਸੀ ਸਾਡੀ ਮੈਨੇਜਮੈਂਟ ਨੇ ਕਿਹਾ ਕਿ 25 ਪੇਸ਼ੈਂਟ ਅਸੀਂ ਉਹਨਾਂ ਨੂੰ ਡੀਐਮਸੀ ਲਿਜਾਵਾਂਗੇ, 100% ਫ੍ਰੀ ਆਫ ਕਾਸਟ ਲੈਂਸ ਲਗਾ ਕੇ ਉਹਨਾਂ ਦਾ ਆਪਰੇਸ਼ਨ ਕਰਕੇ ਉਹਨਾਂ ਨੂੰ ਵਾਪਸ ਭੇਜਿਆ ਜਾਏਗਾ।
ਉਹਨਾਂ ਦਾ ਆਪਰੇਸ਼ਨ ਡੀਐਮਸੀ?
ਡੀਐਮਸੀ ਹੋਏਗਾ ਜੀ, ਇਹ ਪੱਕਾ ਹੈ। ਔਰ ਮੈਂ ਤੁਹਾਡੇ ਨਾਲ ਹੋਰ ਵਾਅਦਾ ਕਰਦਾ ਜੀ ਕਿ 25 ਛੱਡੋ, ਅਗਰ 50 ਜਾਂ 75 ਵੀ ਹੋ ਜਾਣਗੇ, ਉਹ ਸਾਰਾ 100% ਫ੍ਰੀ ਕੀਤਾ ਜਾਏਗਾ। ਇਹ ਕਹਿਣਾ ਚਾਹੂੰਗਾ ਜੀ, ਪਹਿਲਾਂ ਤੋਂ ਇਸ ਕੈਂਪ ਦੇ ਬਾਰੇ ਤੁਹਾਡਾ ਸਭ ਦਾ ਸਹਿਯੋਗ ਚਾਹੀਦਾ ਹੈ। ਇਹ ਸਿਰਫ ਐਨਐਫਐਲ ਦੇ ਲੋਕਾਂ ਵਾਸਤੇ ਨਹੀਂ, ਆਲੇ ਦੁਆਲੇ ਦੇ ਸਾਰੇ ਏਰੀਏ ਲੋਕਾਂ ਦੇ ਵਾਸਤੇ। ਇਹ ਕੈਂਪ ਦੇ ਵਿੱਚ ਵੱਧ ਤੋਂ ਵੱਧ ਆਓ, ਸਾਨੂੰ ਸੇਵਾ ਦਾ ਮੌਕਾ ਦਿਓ ਔਰ ਤਾਂ ਕਿ ਅਸੀਂ ਆਉਣ ਵਾਲੇ ਟਾਈਮ 'ਚ ਡਿਪੈਂਡਿੰਗ ਅਪਨ ਦਾ ਰਿਕੁਆਇਰਮੈਂਟ ਅਸੀਂ ਇਹ ਕੈਂਪ ਨੂੰ ਫਾਰ ਐਵਰ ਇੱਕ ਪਰਮਾਨੈਂਟ ਫੀਚਰ ਲਗਾ ਕੇ ਅਸੀਂ ਇਹਨੂੰ ਕੰਟੀਨਿਊ ਕਰ ਸਕਦੇ ਹਾਂ।
ਜੀ।